ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਅਬਿਨਾਸੀ ਜੀਅਨ ਕੋ ਦਾਤਾ। ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਵਰਤਨ। ਬਿਰਲਾ ਪਾਵੈ ਸੋਈ। ਗੁਣ ਨਿਧਾਨ ਭਗਤਨ ਕੋ ਵਰਤਨ। ਬਿਰਲਾ ਪਾਵੈ ਕੋਈ। ਕਬੀਰ ਪਾਪੀ ਭਗਤ ਨ ਪਾਵਈ। ਹਰ ਪੂਜਾ ਨਾ ਸੁਹਾਏ। ਮਾਖੀ ਚੰਦਨ ਪਰਹਰੈ। ਜਹ ਬਿਗੰਦ ਤਹ ਜਾਏ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਇਆਲ। ਏਕ ਅਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ।
ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰ ਜ਼ਹੂਰ, ਹਾਜ਼ਰ ਹਜ਼ੂਰ, ਸਮੁੱਚੀ ਮਾਨਵਤਾ ਦੇ ਸਾਂਝੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸਰੋਮਣੀ ਭਗਤ ਭਗਤ ਕਬੀਰ ਜੀਆਂ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਪਾਵਨ ਸ਼ਲੋਕਾਂ ਦੇ ਰੂਪ ਦੇ ਵਿੱਚ, ਜਿਨ੍ਹਾਂ ਦੀ ਆਪਾਂ ਲੜੀਵਾਰ ਹਰ ਰੋਜ਼ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਲੋਕ ਦੇ ਅੰਦਰ ਕਬੀਰ ਜੀ ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾ ਰਹੇ ਨੇ। ਕਬੀਰ ਜੀ ਕਹਿੰਦੇ ਨੇ, ਕਬੀਰ ਪਾਪੀ ਭਗਤ ਨਾ ਭਾਵਈ, ਹਰ ਪੂਜਾ ਨਾ ਸੁਹਾਈ। ਜਿਸ ਤਰੀਕੇ ਦੇ ਨਾਲ ਇਨਸਾਨ ਨੂੰ ਕੋਈ ਬਿਮਾਰੀ ਹੈ, ਕੋਈ ਰੋਗ ਹੈ, ਭਾਵੇਂ ਇਹਨੂੰ ਫੀਵਰ ਫੀਵਰ ਹੋਇਆ, ਬੁਖਾਰ ਹੋਇਆ, ਤਾਂ ਉਹਦੇ ਵਿੱਚ ਵੀ ਇਹਦਾ ਜਿਹੜਾ ਜ਼ੁਬਾਨ ਦਾ ਸਵਾਦ ਉਹ ਬਦਲ ਜਾਂਦਾ। ਮਿੱਠੀ ਚੀਜ਼ ਵੀ ਇਹਨੂੰ ਕੌੜੀ ਲੱਗਣ ਪੈਂਦੀ ਕੌੜੀ ਲੱਗਣ ਲੱਗ ਪੈਂਦੀ ਹੈ। ਕਬੀਰ ਜੀ ਕਹਿੰਦੇ ਨੇ, ਰੱਬ ਦੀ ਬੰਦਗੀ ਅੱਤ ਦੀ ਮਠਿਆਸ ਹੈ, ਅੱਤ ਦਾ ਸਕੂਨ ਹੈ ਅਤੇ ਇਹਦੇ ਵਰਗੀ ਦੁਨੀਆ 'ਤੇ ਕੋਈ ਸੌਖੀ ਚੀਜ਼ ਨਹੀਂ ਹੈ, ਇਹਦੇ ਵਰਗਾ ਆਨੰਦ ਕੋਈ ਨਹੀਂ ਹੈ ਦੁਨੀਆ 'ਤੇ। ਰੱਬ ਨੂੰ ਮੰਨਣਾ, ਰੱਬ ਨੂੰ ਧਿਆਉਣਾ, ਰੱਬ ਦੀ ਯਾਦ ਦੇ ਵਿੱਚ ਰਹਿਣਾ, ਇਹਦੇ ਵਰਗਾ ਆਨੰਦ ਦੁਨੀਆ 'ਤੇ ਕਿਤੇ ਨਹੀਂ ਹੈ। ਪਰ ਬਦਕਿਸਮਤੀ ਇਨਸਾਨ ਦੀ ਇਹ ਹੈ, ਇਨਸਾਨ ਦਾ ਜਿਹੜਾ ਜ਼ੋਰ ਲੱਗਾ ਫੋਰਮੈਲਟੀਆਂ 'ਤੇ ਹੈ ਕਿ ਤਨ ਦੇ ਵਿਖਾਵੇ ਦੇ ਲਈ ਇਹ ਧਾਰਮਿਕ ਟਿਕਾਣੇ ਦੇ ਨਾਲ ਜੁੜਿਆ, ਰੱਬ ਦੇ ਨਾਲ ਜੁੜਿਆ, ਬਾਹਰ ਦਾ ਵਿਖਾਵਾ ਬਹੁਤ ਕਰਦਾ ਹੈ।
ਬਾਹਰ ਦਾ ਵਿਖਾਵਾ ਹੁਣ ਇਹਦੇ ਕਰਕੇ ਹੈ, ਰੋਗ ਤਾਂ ਲੱਗੇ ਆ ਮਨ ਤੇ, ਇਹਨੇ ਆਪਣੇ ਤਨ ਤੇ ਜ਼ੋਰ ਲਾਇਆ ਹੈ। ਬਿਮਾਰੀ ਇਹਦੇ ਰੋਗ ਤੇ ਹੈ, ਮਨ ਤੇ ਹੈ, ਰੋਗੀ ਇਹਦਾ ਮਨ ਹੈ, ਇਹਨੇ ਸਾਰਾ ਜ਼ੋਰ ਆਪਣੇ ਤਨ ਤੇ ਲਾਇਆ ਹੋਇਆ ਕਿ ਮੈਂ ਇੱਦਾਂ ਧਰਮ ਦੇ ਮੁਤਾਬਕ ਚੱਲਾਂ, ਆਹ ਵੀ ਪਾਠ ਪੂਜਾ ਕਰਵਾ ਲਵਾਂ, ਆਹ ਵੀ ਕਰ ਲਵਾਂ, ਆਹ ਦਾਨ ਪੁੰਨ ਕਰ ਲਵਾਂ। ਜਿਤਨੇ ਇਹਨੇ ਕੁਝ ਕੀਤਾ, ਹਾਲਾਂਕਿ ਇੱਦਾਂ ਕਰਨਾ ਬੜਾ ਮੁਸ਼ਕਿਲ ਹੈ, ਪਰ ਇਹ ਕਰਦਾ ਪਿਆ। ਤਨ ਦੇ ਵਿਖਾਵੇ ਦੇ ਲਈ ਇਹਨੇ ਬਹੁਤ ਕੁਝ ਕੀਤਾ। ਕਬੀਰ ਜੀ ਕਹਿੰਦੇ ਨੇ ਜਿਵੇਂ ਰੱਬ ਨੂੰ ਪਾਉਣ ਦੇ ਲਈ ਇਹਨੇ ਬਹੁਤਾ ਵਿਖਾਵਾ ਕੀਤਾ ਕਿ ਮੈਂ ਰੱਬ ਨੂੰ ਪਾਉਣ ਲੱਗੇ ਹਾਂ ਅਤੇ ਰੱਬ ਦੀ ਬੰਦਗੀ, ਰੱਬ ਦੀ ਪਾਠ ਪੂਜਾ ਇੱਦਾਂ ਕਰਵਾਈ ਮੈਂ, ਇੱਦਾਂ ਦਾਨ ਪੁੰਨ ਕੀਤਾ ਮੈਂ। ਜੋ ਕੁਝ ਇਹਨੇ ਕਰਨਾ ਜਦੋਂ ਤੱਕ ਚੰਦ ਲੋਕਾਂ ਦੇ ਵਿੱਚ ਨਹੀਂ ਦੱਸਦਾ ਤਾਂ ਉਦੋਂ ਤੱਕ ਇਹਦਾ ਖਾਧਾ ਹੋਇਆ ਪ੍ਰਸ਼ਾਦਾ ਵੀ ਹਜ਼ਮ ਨਹੀਂ ਹੁੰਦਾ। ਇੱਦਾਂ ਦੀ ਇਸ ਇਨਸਾਨ ਦੀ ਆਪਣੀ ਬਿਰਤੀ ਹੈ। ਵਿਖਾਵਾ ਬਹੁਤ ਹੈ ਅਤੇ ਜਿਹੜੀ ਰਿਐਲਿਟੀ ਹੈ ਉਹ ਘੱਟ ਹੈ। ਤਾਂ ਹੁਣ ਕਬੀਰ ਜੀ ਕਹਿੰਦੇ ਨੇ ਕਬੀਰ ਪਾਪੀ ਭਗਤ ਨਾ ਪਾਵੇ। ਹੁਣ ਜਿਹੜਾ ਪਾਪੀ ਹੈ ਉਹ ਲੱਖਾਂ ਯਤਨ ਕਰ ਲਏ, ਲੱਖਾਂ ਧਰਮ ਦਾ ਲਿਬਾਸ ਪਹਿਨ ਲਏ, ਧਾਰਮਿਕ ਟਿਕਾਣਿਆਂ 'ਤੇ ਰਹਿ ਲਏ, ਜਿਹੜਾ ਬੰਦਾ ਪਾਪੀ ਹੈ ਤਾਂ ਉਹ ਲੁਕ ਨਹੀਂ ਸਕਦਾ। ਤਬ ਜਾਣੈ ਕੋ ਜਬ ਉਗਰੈ ਗੋਪਾਚ। ਲੋਕ ਵਿਖਾਵਾ ਇਨਸਾਨ ਕਰ ਸਕਦਾ ਹੈ, ਦੁਨੀਆ 'ਤੇ ਲੋਕ ਵਿਖਾਵਾ ਚੱਲਦਾ ਹੈ, ਦੁਨੀਆ ਨੂੰ ਭਰਮਾਇਆ ਜਾ ਸਕਦਾ ਹੈ। ਜਿਹਨੇ ਪੈਦਾ ਕੀਤਾ ਸਾਨੂੰ, ਜਿਹੜਾ ਸਾਡੀ ਪ੍ਰਤਪਾਲਣਾ ਕਰਦਾ, ਜਿਹੜਾ ਜਿਹਨੇ ਸਾਡੀ ਲੇਤਾ ਕਰਨੀ ਹੈ, ਤਾਂ ਉਹਦੇ ਨਾਲ ਸਾਡਾ ਕਾਹਦਾ ਫਰੇਬ ਹੈ, ਉਹਦੇ ਨਾਲ ਕਾਹਦਾ ਸਾਡਾ ਅਸੀਂ ਫਰੇ ਵਿਖਾਵਾ ਕਰਦੇ ਹਾਂ। ਦੁਨੀਆ ਦੇ ਵਿੱਚ ਤਾਂ ਚੱਲੇ ਆ ਨਾ, ਇਹਨੇ ਅੱਗੋਂ ਦੇਖਿਆ ਪਿੱਛੋਂ ਦੇਖਿਆ, ਅੱਗੋਂ ਵੀ ਵੇਖ ਲਿਆ ਪਿੱਛੋਂ ਵੀ ਵੇਖ ਲਿਆ, ਮੈਨੂੰ ਕੋਈ ਨਹੀਂ ਦੇਖਦਾ। ਪਰ ਜਿਹੜਾ ਸਿਰ 'ਤੇ ਖਲੋਤਾ ਤੁਝ ਤੇ ਕਹਾਂ ਛਪਾਵੈ। ਬਦਕਿਸਮਤੀ ਇਨਸਾਨ ਦੀ ਹੈ ਕਿ ਇਹਨੇ ਧਰਮ ਦੇ ਮੁਤਾਬਕ ਚੱਲਿਆ, ਦੁਨੀਆ ਨੂੰ ਵੇਖ ਲਿਆ, ਰੱਬ ਨੂੰ ਵੇਖਣਾ ਭੁੱਲ ਗਿਆ। ਰੱਬ ਦੇ ਦਰ 'ਤੇ ਜਾਂਦਾ, ਗੁਨਾਹ ਪਾਪ ਤੀਰਥਾਂ 'ਤੇ ਰਟਣ ਜਾਂਦਾ, ਇਹਨੇ ਗੁਨਾਹ ਪਾਪ ਪਾਠ ਪੂਜਾ ਕਰਵਾ ਰਿਹਾ ਜਾਂ ਕਰ ਰਹੇ ਹੈ, ਦਾਨ ਪੁੰਨ ਕਰ ਰਹੇ ਹੈ, ਤਾਂ ਇਹ ਰੱਬ ਨੂੰ ਭੁੱਲ ਜਾਂਦਾ ਹੈ। ਪਾਉਣਾ ਤਾਂ ਦਾਨ ਪੁੰਨ ਕਰਨਾ ਸੀ ਰੱਬ ਕਰਕੇ, ਤੀਰਥਾਂ 'ਤੇ ਜਾਣਾ ਸੀ ਰੱਬ ਕਰਕੇ, ਪਾਠ ਪੂਜਾ ਕਰਨੀ ਸੀ ਰੱਬ ਕਰਕੇ, ਇਹ ਰੱਬ ਨੂੰ ਭੁੱਲ ਰਿਹਾ। ਇਤਨਾ ਕੁਝ ਕਰਕੇ ਵੀ ਜੇ ਸਕੂਨ ਨਹੀਂ ਹੈ ਨਾ, ਤਾਂ ਕਬੀਰ ਜੀ ਕਹਿੰਦੇ ਨੇ ਰੱਬ ਭੁੱਲਿਆ ਹੋਇਆ ਹੈ, ਕਿਉਂਕਿ ਇਹਦੇ ਕੋਲ ਪਾਪ ਨੇ, ਇਹਦੇ ਕੋਲ ਗੁਨਾਹ ਨੇ, ਇਹ ਰੱਬ ਦਾ ਭਗਤ ਨਹੀਂ ਹੋ ਸਕਦਾ। ਹਰ ਪੂਜਾ ਨਾ ਸੁਹਾਈ।
ਉਹ ਲੱਖਾਂ ਯਤਨ ਕੀਤੇ ਹੋਏ, ਕਵੇ ਮੈਂ ਤਾਂ ਅਠਾਹਠ ਤੀਰਥਾਂ 'ਤੇ ਰਟਨ ਕਰ ਆਇਆ, ਇਤਨੀ ਵਾਰ ਮੈਂ ਤਾਂ ਮੰਤਰ ਪੜ੍ਹ ਲਏ, ਇਤਨੀ ਵਾਰ ਮੈਂ ਤਾਂ ਪਾਠ ਕਰ ਲਿਆ, ਇਤਨੀ ਵਾਰ ਮੈਂ ਤਾਂ ਆਰਤੀਆਂ ਕਰ ਲਈਆਂ, ਇਤਨੀ ਵਾਰ ਮੈਂ ਤਾਂ ਧੂਖ ਜਿਹੜੀਆਂ ਜੋਤਾਂ ਲਾਈਆਂ ਨੇ, ਧੂ ਧੂਖਾਂ ਧੁ ਧੁਖਾਈਆਂ ਨੇ, ਧੂਫਾਂ ਧੁਖਾਈਆਂ ਨੇ, ਬੜਾ ਜ਼ੋਰ ਲਾਇਆ। ਪਰ ਭਗਤ ਕਬੀਰ ਜੀ ਕਹਿੰਦੇ ਨੇ, ਜਦੋਂ ਤੇਰਾ ਮਨ ਪਾਪੀ ਹੈ ਨਾ, ਮਨ ਦੇ ਵਿੱਚ ਤੇਰੇ ਮੈਲ ਹੈ, ਤਾਂ ਤੂੰ ਲੱਖਾਂ ਯਤਨ ਕਰ ਲਈ, ਤੇਰਾ ਕੀਤਾ ਹੋਇਆ ਕਿਸੇ ਅਰਥ ਦਾ ਨਹੀਂ। ਅਰੇ ਕਬੀਰ ਜੀਆਂ ਨੇ ਐਗਜੈਂਪਲ ਲਈ ਹੈ। ਹੁਣ ਅ- ਅਗਲੀ ਐਗਜੈਂਪਲ ਉਹ ਕਹਿੰਦੇ ਨੇ, ਮਾਖੀ ਚੰਦਨ ਪਰਹਰੈ। ਇੱਕ ਮੱਖੀ ਜਿਹੜੀ ਹੈ, ਜਿਹਨੇ ਦੁਰਗੰਧੀ ਤੇ ਜਾਣਾ, ਜਿਹਨੇ ਬਹਿਣਾ ਗੰਦਗੀ ਤੇ ਹੈ, ਉਹਨੂੰ ਲੱਖਾਂ ਯਤਨ ਕਰ ਲਓ ਸਮਝਾਉਣ ਦੇ ਲਈ ਅਤੇ ਉਹਨੂੰ ਲੱਖਾਂ ਯਤਨ ਕਰੋ ਕਿ ਆਪਾਂ ਇਹਨੂੰ ਇਹਦਾ ਪਿੰਜਰੇ ਦੇ ਵਿੱਚ ਜਾਂ ਕਿਸੇ ਤਰੀਕੇ ਦੇ ਨਾਲ ਇਹਨੂੰ ਕੰਟਰੋਲ ਦੇ ਵਿੱਚ ਰੱਖੀਏ। ਜਿਉਂ ਹੀ ਮੱਖੀ ਨੇ ਉਹਦੇ ਵਿੱਚੋਂ ਬਾਹਰ ਹੋਣਾ, ਨਾਲ ਦੀ ਨਾਲ ਉਹਨੇ ਦੁਰਗੰਧੀ ਤੇ ਜਾਣਾ। ਰੱਬ ਨੇ ਫਿਤਰਤ ਉਹਨਾਂ ਦੀ ਬਣਾਈ ਇੱਦਾਂ ਦੀ ਹੈ, ਤੇਰੇ ਹੱਥ ਦੀ ਗੱਲ ਨਹੀਂ ਹੈ ਕਿ ਤੂੰ ਉਹਨਾਂ ਦੀ ਫਿਤਰਤ, ਉਹਨਾਂ ਦਾ ਸੁਭਾਅ ਤੂੰ ਬਦਲ ਦੇਵੇਂਗਾ। ਰੱਬ ਨੇ ਬਣਾਇਆ ਉਹਨਾਂ ਨੂੰ, ਬਣਾਈ ਉੱਦਾਂ ਦਾ ਹੈ। ਤਾਂ ਹੁਣ ਕਬੀਰ ਜੀ ਕਹਿੰਦੇ ਨੇ, ਜਹ ਬਿਗੰਧ ਤਹਿ ਜਾਏ, ਉਹਦਾ ਸੁਭਾਅ ਇੱਦਾਂ ਦਾ, ਰੱਬ ਨੇ ਇੱਦਾਂ ਦਾ ਬਣਾਇਆ। ਹੁਣ ਜਿਹੜਾ ਸੂਰ ਹੈ, ਉਹਨੂੰ ਲੱਖਾਂ ਯਤਨ ਕਰੋ ਤੁਸੀਂ, ਪਾਣੀ ਦੇ ਵਿੱਚ ਨਵਾਓ, ਉਹਦਾ ਲੱਖਾਂ ਯਤਨ ਕਰ ਲਓ ਕਿ ਮੈਨੂੰ ਸਾਫ਼ ਸੁਥਰੀ ਥਾਂ 'ਤੇ ਇਹਨੂੰ ਰੱਖਾਂ, ਉਹਦਾ ਸੁਭਾਅ ਹੈ। ਉਹਨੂੰ ਆਨੰਦ ਕਿੱਥੇ ਆਉਂਦਾ? ਉਹਨੇ ਨਾਲੀਆਂ ਦੇ ਵਿੱਚ ਜਾ ਕੇ, ਗੰਦਗੀ ਦੇ ਵਿੱਚ ਜਾ ਕੇ ਲੇਟਾ ਮਾਰ ਕੇ, ਉਹਦੇ ਵਿੱਚ ਮੂੰਹ ਮਾਰ ਕੇ ਸਕੂਨ ਉਹਨੂੰ ਉੱਥੇ ਹੈ। ਤੁਸੀਂ ਕਹੋ ਇਹਦੇ ਮੁਤਾਬਕ ਮੈਂ ਖਾਣਿਆਂ ਲੈ ਕੇ ਆ, ਮੈਂ ਇਹਨੂੰ ਚੰਗੀ ਤਰ੍ਹਾਂ ਖਾਣਾ ਪਾਵਾਂ, ਇੱਦਾਂ ਦਾ ਪਾਵਾਂ, ਪਰ ਜਿਹੜਾ ਉਹਦਾ ਸਕੂਨ ਹੈ ਨਾ, ਜਿਹੜਾ ਉਹਨਾਂ ਆਪਣਾ ਆਨੰਦ ਮੰਨਦਾ ਖਾਣੇ ਦਾ, ਉਹ ਗੰਦਗੀ ਦੇ ਵਿੱਚ ਮੂੰਹ ਮਾਰ ਕੇ ਮੰਨਦਾ ਹੈ। ਤੂੰ ਯਤਨ ਕਰੇ ਕਿ ਇਹ ਤਾਂ ਗੰਦਗੀ ਦੇ ਵਿੱਚ ਹੈ, ਪਰ ਸਕੂਨ ਹੀ ਉਹਦਾ ਉੱਥੇ ਹੈ। ਹੁਣ ਮੱਖੀ ਦਾ ਸਕੂਨ ਕਿੱਥੇ ਹੈ? ਗੰਦਗੀ ਦੇ ਵਿੱਚ। ਕਿੰਨਾ ਕੁ ਯਤਨ ਕਰੇਗਾ ਉਹਨੂੰ ਹਟਾਉਣ ਦੇ ਲਈ? ਉਹਦੀ ਫਿਤਰਤ ਸੁਭਾਅ ਹੀ ਇੱਦਾਂ ਦਾ। ਕਬੀਰ ਜੀ ਕਹਿੰਦੇ ਨੇ, ਤੇਰਾ ਸੁਭਾਅ ਇੱਦਾਂ ਦਾ ਨਹੀਂ ਹੈ, ਰੱਬ ਨੇ ਤੈਨੂੰ ਇੱਦਾਂ ਦਾ ਨਹੀਂ ਬਣਾਇਆ। ਮਾਖੀ ਚੰਦਨ ਪਰਹਰੈ, ਮੱਖੀ ਜਿਹੜੀ ਹੈ ਨਾ, ਚੰਦਨ ਦੀਆਂ ਲੱਕੜਾਂ, ਚੰਦਨ ਦਾ ਘਰ, ਚੰਦਨ ਦੇ ਲਈ ਅਤਰਾਂ ਲਾ ਦੇ ਉਹਨੂੰ ਕਿ ਇਹ ਇੱਥੇ ਰਹਿ ਜਾਏਗੀ, ਜਾਂ ਉਹ ਸੂਰ ਜਿਹੜਾ ਇੱਥੇ ਰਹਿ ਜਾਏਗਾ, ਉਹਨੇ ਜਾਣਾ ਗੰਦਗੀ ਦੇ ਵਿੱਚ ਹੀ ਹੈ। ਕਈ ਲੋਕਾਂ ਦੀ ਫਿਤਰਤ ਇੱਦਾਂ ਦੀ ਹੈ, ਲੱਖਾਂ ਯਤਨ, ਲੱਖਾਂ ਉਹਨਾਂ ਦੇ ਕੋਲ ਸਹੂਲਤਾਂ ਹੋਣ, ਲੱਖਾਂ ਰੱਬ ਨੇ ਨਿਵਾਜਿਆ ਹੋਵੇ ਮਾਇਆ ਦੇ ਨਾਲ, ਰੁਤਬਿਆਂ ਦੇ ਨਾਲ, ਅਤੇ ਉਹਨਾਂ ਦੀ ਜਿਹੜੀ ਅੰਦਰ ਦੀ ਗੰਦਗੀ ਉਹ ਨਹੀਂ ਜਾਂਦੀ।
ਅੰਦਰ ਦੀ ਗੰਦਗੀ ਕੀ ਹੈ? ਉਹਨੇ ਜਿਹੜਾ ਦਸਾਂ ਨਹੁੰਆਂ ਦੀ ਕਿਰਤ ਕਰਦਾ ਤਾਂ ਹੱਕ ਉਹਨੇ ਉਹਦਾ ਮਾਰਨਾ ਹੈ। ਇਹ ਦੁਰਗੰਧੀ ਹੈ। ਚੰਗੀ ਥਾਂ 'ਤੇ ਬੈਠਾ, ਰੱਬ ਨੇ ਰੁਤਬਾ ਬਖਸ਼ਿਆ, ਰੱਬ ਨੇ ਚੰਗੀ ਥਾਂ ਦਿੱਤੀ ਅਤੇ ਦੁਰਗੰਧੀ 'ਤੇ ਫਿਰ ਜਾਂਦਾ ਪਿਆ। ਰੱਬ ਨੇ ਬਹੁਤਾ ਚੰਗਾ ਦਿੱਤਾ ਇਹਨੂੰ, ਫਿਰ ਇਹ ਦੁਰਗੰਧੀ 'ਤੇ ਜਾਂਦਾ। ਮੱਖੀ ਦੇ ਵਾਂਗ ਹੈ। ਮੱਖੀ ਦੀ ਫਿਤਰਤ ਜਿੱਦਾਂ ਇੱਦਾਂ ਕਹਿੰਦੇ ਉਹ ਇਨਸਾਨ ਦੀ ਫਿਤਰਤ ਹੈ। ਹੁਣ ਜਿਹੜਾ ਇੱਦਾਂ ਦਾ ਇਨਸਾਨ ਆ, ਜਿਹੜਾ ਦੁਰਗੰਧੀ 'ਤੇ ਜਿਹਨੇ ਬਹਿਣਾ ਹੈ, ਜਿਹਨੇ ਗੰਦਗੀ ਦੇ ਵਿੱਚ ਫਿਰ ਜਾ ਕੇ ਬਹਿਣਾ, ਉਹ ਭਗਤ ਨਹੀਂ ਹੋ ਸਕਦਾ ਅਤੇ ਨਾ ਉਹਦੀ ਕੀਤੀ ਹੋਈ ਭਗਤੀ, ਕੀਤੀ ਹੋਈ ਉਹਦੀ ਪੂਜਾ ਸੁਹਾਏ ਸੋਹਣੀ ਹੋ ਸਕਦੀ ਹੈ। ਵਿਖਾਵਾ ਜ਼ਰੂਰ ਹੋ ਸਕਦਾ, ਸੋਹਣਾ ਨਹੀਂ ਹੋ ਸਕਦਾ, ਕਿਉਂਕਿ ਚੰਦ ਮਿੰਟਾਂ ਦੇ ਲਈ ਉਹਨੇ ਜਿਹੜਾ ਆਰਤੀ ਪੂਜਾ ਕਰਨੀ ਹੈ ਜਾਂ ਰੱਬ ਨੂੰ ਮੰਨਣਾ, ਚੰਦ ਮਿੰਟਾਂ ਤੋਂ ਬਾਅਦ ਉਹਦੇ ਮਨ ਦੀ ਅਵਸਥਾ ਅਤੇ ਉਹਦੇ ਅੰਦਰ ਦੀ ਅਵਸਥਾ ਫਿਰ ਉੱਥੇ ਹੀ ਹੈ। ਰਿਆ ਜਲਾਦ ਦਾ ਜਲਾਦ ਹੀ, ਰਿਆ ਕਸਾਈ ਦਾ ਕਸਾਈ। ਜਿਹੜਾ ਦੂਜੇ ਦਾ ਹੱਕ ਮਾਰ ਕੇ ਖਾ ਜਾਵੇ, ਕਬੀਰ ਜੀ ਕਹਿੰਦੇ ਨੇ ਇਹ ਮੱਖੀ ਦੀ ਨਿਆਈ ਹੈ, ਦੁਰਗੰਧੀ ਤੇ ਗਿਆ। ਹੁਣ ਬਦਕਿਸਮਤੀ ਮਨੁੱਖ ਦੀ ਹੀਰੇ ਜੈਸਾ ਜਨਮ ਹੈ, ਜਨਮ ਤੇਰਾ ਹੀਰੇ ਵਰਗਾ, ਅਤੇ ਇੱਥੇ ਕਹਿੰਦੇ ਨੇ ਦੁਰਗੰਧੀ ਤੇ ਚਲਿਆ ਗਿਆ, ਗੰਦਗੀ ਤੇ ਚਲਿਆ ਗਿਆ। ਤੈਨੂੰ ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਤੇਰੇ ਕੋਲ ਤਾਂ ਰਤਨ ਨੇ, ਤੇਰੇ ਕੋਲ ਤਾਂ ਮਾਣਕ ਜਵਾਹਰ ਨੇ। ਇਹ ਤੇਰੇ ਬਰੇਨ ਦੇ, ਤੇਰੇ ਦਿਮਾਗ ਦੇ ਵਿੱਚ, ਤੇਰੀ ਸੋਚ ਦੇ ਵਿੱਚ ਰੱਬ ਨੇ ਇੱਦਾਂ ਦਾ ਉਚਾਈਆਂ 'ਤੇ ਤੂੰ ਜਾ ਸਕਦਾ। ਪੂਰੀ ਦੁਨੀਆ ਦਾ ਧਨ ਦੌਲਤ ਦੀ ਢੇਰ ਲਾ ਦਿਓ ਅਤੇ ਤੁਸੀਂ ਨੂੰ ਕਹੋ ਕਿ ਮੈਨੂੰ ਮੁਕਤ ਕਰ ਦਿਓ, ਚੁਰਾਸੀ ਦਾ ਗੇੜ ਕੱਟਿਆ ਜਾਵੇ, ਨਹੀਂ ਹੋ ਸਕਦਾ, ਕਿਉਂਕਿ ਬੜੇ ਸੀ ਕੰਚਨ ਸਿਉ ਪਾਈਐ ਨਹੀਂ ਤੋਲ, ਜਿਹੜਾ ਸੋਨਾ ਕੰਚਨ ਕਬੀਰ ਜੀਆਂ ਦੇ ਕੋਲ ਲੈ ਕੇ ਆਏ ਸੀ। ਪਰ ਇੱਥੇ ਕੀ ਚੱਲਦਾ? ਇੱਥੇ ਰੱਬ ਦੇ ਨਾਲ ਮੁਹੱਬਤ ਚੱਲਦੀ ਹੈ। ਜਿਹਨੇ ਰੱਬ ਦੇ ਨਾਲ ਮੁਹੱਬਤ ਕੀਤੀ, ਆਪ ਮੁਕਤ ਮੁਕਤ ਕਰੈ, ਪੂਰੀ ਦੁਨੀਆ ਨੂੰ ਮੁਕਤ ਕੀਤਾ ਉਹਨਾਂ ਨੇ, ਜਿਹੜੇ ਰੱਬ ਦੇ ਨਾਲ ਪਿਆਰ ਮੁਹੱਬਤ ਪਾ ਲੈਂਦੇ ਨੇ। ਹੁਣ ਇੱਥੇ ਕਬੀਰ ਜੀ ਕਹਿੰਦੇ ਨੇ, ਮਿੱਤਰਾ ਮਰਜ਼ੀ ਤੇਰੀ ਹੈ, ਤੇਰੀ ਫਿਤਰਤ ਜਿੱਦਾਂ ਦੀ ਤੂੰ ਬਣਾਵੇਂਗਾ ਤੂੰ ਉੱਦਾਂ ਦੀ ਬਣ ਜਾਏਗੀ। ਜਿਹੜੇ ਹਿਸਾਬ ਦੇ ਨਾਲ ਤੂੰ ਹੈ ਹੁਣ, ਤਾਂ ਇਹ ਆਪਣੀ ਤੂੰ ਆਪ ਬਣਾਈ ਹੈ। ਹਰ ਇੱਕ ਐਂਗਲ ਤੋਂ, ਹਰ ਇੱਕ ਪਹਿਲੂ ਤੋਂ ਤੂੰ ਰੱਬ ਦੀ ਬੰਦਗੀ ਤੋਂ, ਰੱਬ ਦੇ ਗਿਆਨ ਤੋਂ, ਰੱਬ ਦੀ ਸੋਝੀ ਤੋਂ ਤੂੰ ਪਛੜ ਗਿਆ, ਤਾਂ ਇਹ ਤੇਰਾ ਕਰਮਾਂ ਦਾ ਦੋਸ਼ ਹੈ, ਤੇਰੀ ਸੋਚ ਵਿਚਾਰ ਦਾ ਦੋਸ਼ ਹੈ। ਕਿਸੇ ਧਰਮ ਦਾ ਅਤੇ ਕਿਸੇ ਮਜ਼ਹਬ ਦਾ, ਕਿਸੇ ਇਨਸਾਨ ਦਾ ਦੋਸ਼ ਨਹੀਂ ਹੈ। ਤੂੰ ਆਖੇ ਕਿ ਮੈਂ ਇੱਦਾਂ ਰੱਬ ਦੇ ਨਾਲ ਜੁੜਨਾ ਸੀ, ਆ ਮੇਰੇ 'ਤੇ ਅਵਸਥਾ ਆ ਬਣੀ, ਮੇਰੇ 'ਤੇ ਆਹ ਹੋ ਗਿਆ, ਇੱਦਾਂ ਹੋ ਗਿਆ। ਬਹਾਨੇ ਜਿਹੜੇ ਹੁੰਦੇ ਨੇ ਇਨਸਾਨ ਦੇ।
ਕਬੀਰ ਜੀ ਕਹਿੰਦੇ ਨੇ ਇਹ ਜਿਹੜੀ ਮੰਨ ਲਓ ਮਾਂ ਬਾਹਰ ਦਾ ਤਾਂ ਇਲਾਜ ਆਪਾਂ ਕਿਸੇ ਨੂੰ ਕਹਿ ਦਈਏ ਕਰ ਲਿਆ। ਹੁਣ ਕਈ ਵਾਰ ਇਨਸਾਨ ਮੰਜੀ 'ਤੇ ਹੁੰਦਾ, ਕੋਈ ਰੋਗ ਹੈ, ਕੋਈ ਬਿਮਾਰੀ ਹੈ, ਤਾਂ ਉਹਨੂੰ ਬਾਹਰ ਦਾ ਤਾਂ ਇਸ਼ਨਾਨ, ਬਾਹਰ ਦੀ ਜਿਹੜੀ ਗੰਦਗੀ ਹੈ ਸਾਡੀ ਸਾਫ਼ ਸਾਡੇ ਨੇੜੇ ਦੇ ਕਰ ਸਕਦੇ ਨੇ ਅਤੇ ਕਰਦੇ ਨੇ ਜਿਹੜੇ ਪਰਿਵਾਰ ਵਾਲੇ ਨੇ। ਕੋਈ ਇਹ ਇਸ਼ਨਾਨ ਨਹੀਂ ਕਰ ਸਕਦਾ, ਉਸ ਅਵਸਥਾ ਦੇ ਵਿੱਚ ਨਹੀਂ ਹੈ, ਨਵਾਇਆ ਜਾ ਸਕਦਾ, ਇਸ਼ਨਾਨ ਕਰਵਾਇਆ ਜਾ ਸਕਦਾ, ਕੱਪੜੇ ਚੇਂਜ ਕੀਤੇ ਜਾ ਸਕਦੇ ਨੇ, ਸੋਹਣੇ ਪਾਏ ਸਾ, ਬਾਹਰ ਦਾ ਯਤਨ ਤਾਂ ਕਰ ਲਿਆ ਵੀ ਸਕਤ ਤੇਰਾ ਕੋਈ ਵੀ ਅੰਗ ਪੈਰ ਕੰਮ ਨਹੀਂ ਕਰਦਾ, ਪਰ ਜਿਹੜੀ ਅੰਦਰ ਦਾ ਹੈ ਨਾ, ਉੱਥੇ ਨਹੀਂ ਕਿਸੇ ਨੇ ਹੈਲਪ ਕਰਨੀ। ਅੰਦਰ ਦੀ ਤਾਂ ਤੇਰੇ ਬਾਹਰ ਦੇ ਹੱਥ ਪੈਰ ਕੰਮ ਕਰਨ ਭਾਵੇਂ ਨਾ ਕਰਨ, ਅੰਦਰ ਦੇ ਤਾਂ ਤੇਰੇ ਕਰਦੇ ਨੇ ਅਤੇ ਉਦੋਂ ਕਰਨ ਨੂੰ ਹਟਦੇ ਨੇ ਤਾਂ ਤੋ ਜਦੋਂ ਤੇਰੀ ਅਵਸਥਾ, ਇਹ ਕਬੀਰ ਜੀ ਕਹਿੰਦੇ ਨੇ, ਇੱਦਾਂ ਦੀ ਹੋ ਜਾਂਦੀ ਹੈ ਕਿ ਮਾਖੀ ਚੰਦਨ ਪਰਹਰੈ, ਜਿਵੇਂ ਮੱਖੀ ਚੰਦਨ ਨੂੰ ਛੱਡ ਕੇ ਦੁਰਗੰਧੀ ਤੇ ਜਾਂਦੀ ਹੈ, ਤੂੰ ਗੁਰੂ ਦੀ ਸੰਗਤ ਨੂੰ ਛੱਡ ਕੇ, ਗੁਰੂ ਦੇ ਦਰ ਨੂੰ ਛੱਡ ਕੇ ਕੁ ਸੰਗਤ ਦੇ ਵਿੱਚ ਜਾ ਕੇ ਬਹਿਣਾ, ਬਸ ਤੇਰੀ ਅਵਸਥਾ ਲਾਜ਼ਮੀ ਹੈ, ਅੱਜ ਨਹੀਂ ਤਾਂ ਕੱਲ੍ਹ। ਕਬੀਰ ਜੀ ਕਹਿੰਦੇ ਨੇ ਅਵਸਥਾ ਪੱਕੀ ਹੈ, ਦੁਰਗੰਧੀ ਹੈ, ਦੁਰਗੰਧੀ ਹੋਣੀ ਹੈ ਤੇਰੇ ਕੋਲ। ਅੱਜ ਤਾਂ ਤੂੰ ਚੰਦਨ ਤੋਂ ਬਚਦਾ ਫਿਰਦਾ ਚੰਗੇ ਕਰਮਾਂ ਤੋਂ, ਕਿਉਂਕਿ ਬੁਰੇ ਕੰਮ ਕੋ ਉੱਠ ਖਲੋਇਆ, ਨਾਮ ਕੀ ਵੇਲੇ ਪੈ ਪੈ ਸੋਇਆ। ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਸਾਨੂੰ ਨਿਤ ਆਵਾਜ਼ਾਂ ਲਾਉਂਦੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ, ਪਰ ਸਭ ਤੋਂ ਸਿਰ ਮੌਰ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਹਰ ਇੱਕ ਧਰਮ ਨੂੰ, ਹਰ ਇੱਕ ਮਜ਼ਹਬ ਨੂੰ, ਹਰ ਇੱਕ ਜਾਤ ਨੂੰ, ਹਰ ਇੱਕ ਵਰਨ ਨੂੰ, ਮਤਲਬ ਪੂਰੇ ਜਗਤ ਨੂੰ ਆਪਣੇ ਕਲਾਵੇ ਦੇ ਵਿੱਚ ਲਿਆ। ਛੱਤੀ ਮਹਾਂਪੁਰਖਾਂ ਦੀ ਬਾਣੀ ਹੈ ਅਤੇ ਛੱਤੀ ਮਹਾਂਪੁਰਖਾਂ ਨੇ ਤਕਰੀਬਨ ਉਹ ਕਿਹੜਾ ਤਲ ਨਹੀਂ ਹੈ ਜਾਂ ਕਿਹੜਾ ਉਹ ਜਾਨਵਰ ਨਹੀਂ ਹੈ, ਕਿਹੜਾ ਪੰਛੀ ਨਹੀਂ ਹੈ ਜਿਹਤੇ ਉਹਨਾਂ ਨੇ ਐਗਜੈਂਪਲ ਨਹੀਂ ਲਈ। ਹਰ ਇੱਕ ਦੀ ਐਗਜੈਂਪਲ ਹੈ, ਮਾੜੇ ਤੋਂ ਮਾੜੇ ਦੀ ਅਤੇ ਚੰਗੇ ਤੋਂ ਚੰਗੇ ਦੀ। ਤਾਂ ਜਿਸ ਕੂਕਰ ਦੀ ਗੱਲ ਕਰਦੇ ਨੇ ਕਿ ਦੁਆਰੈ ਦੁਆਰ ਸੁਆਨ ਜਿਉ ਡੋਲਤ ਸੁਧ ਨ ਰਾਮ ਭਜਨ ਕੀ, ਕਿ ਕੁੱਤਰ ਸਭ ਜਿਹੜਾ ਕੂਕਰ ਹੈ, ਕੁੱਤਾ ਨਿਖਤ ਜੋਨੀ ਹੈ ਕਿ ਦੁਆਰੈ ਦੁਆਰ ਡੋਲਦਾ, ਪਰ ਇਹਦੇ ਵਰਗੀ ਵਫਾ ਦਾ ਗੱਲ ਵੀ ਨੌਵੇਂ ਪਾਤਸ਼ਾਹ ਮਹਾਰਾਜ ਜੀ ਸ਼ਲੋਕਾਂ ਦੇ ਵਿੱਚ ਕਰਦੇ ਨੇ। ਇਹਦੇ ਵਰਗੀ ਵਫਾ ਕਹਿੰਦੇ ਤੇਰੇ ਅੰਦਰ ਹੋਣੀ ਚਾਹੀਦੀ। ਜਿਵੇਂ ਮਾਲਕ ਦੇ ਦਰ 'ਤੇ ਹੈ, ਉਹਨੂੰ ਪਤਾ ਕਿ ਮਾਲਕ ਨੇ ਟੁੱਕ ਗਰਾਹੀ ਪਾਉਣੀ ਹੈ, ਹੁਣ ਨਹੀਂ ਤਾਂ ਬਾਅਦ 'ਚ ਪਾ ਜਾਏਗਾ, ਬਾਅਦ 'ਚ ਨਹੀਂ, ਫਿਰ ਪਤਾ ਉਹਨੇ ਕਿ ਮੁਹੱਬਤ ਮੇਰੀ ਮੇਰੇ ਮਾਲਕ ਦੇ ਨਾਲ ਹੈ, ਉਹ ਦਰ ਨਹੀਂ ਬਦਲਦਾ, ਦਰ ਦਰ 'ਤੇ ਨਹੀਂ ਭਟਕਦਾ। ਕਹਿੰਦੇ ਇੱਦਾਂ ਦੀ ਵਫਾ ਰੱਬ ਦੇ ਨਾਲ ਤੂੰ ਕਰ।
ਇਹ ਨਹੀਂ ਕਿ ਚੰਦ ਜਿਹੜੀ ਤੈਨੂੰ ਚਮਕਣ ਵਾਲੀ ਚੀਜ਼ ਆ, ਆ ਗਈ ਹੈ ਤੇਰੀ, ਇੱਕ ਦਰ ਛੱਡਿਆ ਦੂਜਾ, ਦੂਜੇ ਤੋਂ ਤੀਜਾ, ਇੱਕ ਦਰ ਦਾ ਹੋ ਜਾ, ਫਿਰ ਵਾਰੇ ਨਿਆਰੇ ਹੁੰਦੇ ਨੇ। ਚਮਕਣ ਵਾਲੀ ਚੀਜ਼ ਅਸਲ ਦੇ ਵਿੱਚ ਇਹਨੂੰ ਦੁੱਖ ਦਿੰਦੀ ਹੈ। ਚਮ-, ਚਮਕਣ ਵਾਲੀ ਚੀਜ਼ ਇਹ ਨਰਕ ਹੈ। ਨੇੜੇ ਦਿਸੈ ਮਾਤ ਲੋਕ, ਤੁਧ ਸੂਝੈ ਦੂਰ। ਸਾਨੂੰ ਤਾਂ ਨੇੜੇ ਦੀ ਚੀਜ਼ ਦਿਸਦੀ ਹੈ ਅਤੇ ਉਹ ਵੀ ਅਸੀਂ ਆਪਣੇ ਲੋਭ ਕਰਕੇ, ਹੰਕਾਰ ਕਰਕੇ, ਜਿਵੇਂ ਵੀ ਆਪਣੀ ਸਾਡੀ ਬਿਰਤੀ ਹੈ ਉੱਦਾਂ ਵੇਖਦੇ ਹਾਂ। ਜਿਹੜਾ ਰੱਬ ਦੇ ਨਾਲ ਜੁੜਿਆ ਹੋਇਆ ਉਹਨੇ ਬਸ ਉਸ ਹਿਸਾਬ ਦੇ ਨਾਲ ਵੇਖਣੀ ਹੈ ਕਿ ਇਹ ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁੱਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਕਿਉਂ ਪਾਪ ਖੱਟਾਂ ਮੈਂ ਕਿਸੇ ਦੇ ਲਈ, ਕਿਉਂ ਗੁਨਾਹ ਕਰਾਂ ਮੈਂ ਕਿਸੇ ਦੇ ਲਈ? ਕਿਉਂਕਿ ਬਾਅਦ ਦੇ ਵਿੱਚ ਇਹਦਾ ਜਵਾਬ ਇਹੀ ਹੈ ਨਾ, ਮੈਂ ਆਪਣੇ ਪਰਿਵਾਰ ਦੇ, ਆਪਣੇ ਬੱਚਿਆਂ ਦੇ ਲਈ ਕਰਦਾ। ਪਰ ਕਹਿੰਦੇ ਕਬੀਰ ਜੀ ਕਹਿੰਦੇ ਨੇ, ਚੇਤਾ ਰੱਖੀਂ ਮਨ ਮੇਰੇ ਭੂਲੇ, ਕਪਟ ਨਾ ਕੀਜੈ, ਅੰਤ ਨਵੇਰਾ ਤੇਰੇ ਜੀ ਪਹਿ ਲੀਜੈ। ਜਿਤਨੇ ਮਰਜ਼ੀ ਯਤਨ ਕਰ ਲਈ, ਕਿਸੇ ਦਾ ਹੱਕ ਮਾਰ ਲਈ, ਫਰੇਬ ਕਰ ਲਈ, ਧੋਖਾ ਕਰ ਲਈ, ਤੂੰ ਕਵੇਂ ਮੈਂ ਤਾਂ ਆਪਣੇ ਦੂਜਿਆਂ ਦੇ ਲਈ ਕੀਤਾ, ਪਰ ਇਹ ਜਿਤਨਾ ਹਿਸਾਬ ਕਿਤਾਬ ਹੈ ਇਹ ਤੇਰੇ ਤੋਂ ਲਿਆ ਜਾਵੇਗਾ। ਸਾਡਾ ਤਾਂ ਇੱਕ ਗੁਨਾਹ ਨਹੀਂ ਸਾਡੇ ਤੋਂ ਹਿਸਾਬ ਦੇ ਵਿੱਚ ਆਉਂਦਾ, ਇੱਕ ਐਂਗਲ ਨਹੀਂ ਹੈ ਸਾਡਾ ਤਾਂ ਜਿਹੜਾ ਹਿਸਾਬ ਦੇ ਵਿੱਚ ਆਉਂਦਾ। ਮੰਨ ਲਓ ਸਤਿਕਾਰਯੋਗ ਰਵਿਦਾਸ ਜੀ ਕਹਿੰਦੇ ਨੇ, ਮੀਨ ਪਿਰੰਗ ਪਤੰਗ ਕੂੰਚਰ ਏਕ ਦੋ ਏਕ ਦੋਖ ਬਿਨਾ, ਪੰਜਾਂ ਦਾ ਜ਼ਿਕਰ ਕੀਤਾ ਹੈ, ਹਾਥੀ ਦਾ, ਮੱਛੀ ਦਾ, ਪਤੰਗੇ ਦਾ ਅਤੇ, ਅ, ਮਿਰਗ ਦਾ, ਕਈਆਂ ਦਾ ਇਹਨਾਂ ਨੇ ਜ਼ਿਕਰ ਕੀਤਾ। ਕਹਿੰਦੇ ਇਹਨਾਂ ਦੇ ਅੰਦਰ ਔਗਣ ਇੱਕ ਇੱਕ ਹੈ, ਹਾਥੀ ਦਾ ਸਪਰਸ਼ ਕਰਨ ਦਾ, ਮੀਨ ਦਾ ਜਿਹੜਾ ਖਾਣ ਦਾ, ਮੱਛੀ ਦਾ ਚਸਕਾ, ਜੀਭ ਦਾ ਚਸਕਾ, ਪਤੰਗੇ ਦਾ ਜਿਹੜਾ ਉਹ ਲਾਈਟ 'ਤੇ ਜਾਂਦਾ, ਹਰਨ ਦਾ ਸੁਣਨ ਦਾ। ਹੁਣ ਕਈ, ਅ, ਜਿਹੜਾ ਭੌਰਾ ਹੈ, ਭ-, ਭਿਰੰਗ ਭੌਰਾ ਜਿਹੜਾ ਉਹਨੂੰ ਸੁਗੰਧੀ ਉਹ ਮਾਣਦਾ ਜਾ ਕੇ, ਆਨੰਦ ਮਾਣਦਾ ਭੌਰੇ 'ਤੇ, ਫੁੱਲ 'ਤੇ ਜਾ ਕੇ। ਇਹਨਾਂ ਦੇ ਵਿੱਚ ਇ-, ਇੱਕ ਔਗਣ ਹੈ। ਇਤਨਾ ਵੱਡੀ ਤਾਕਤ ਵਾਲਾ ਹਾਥੀ ਨਹੀਂ ਵੱਸ ਦੇ ਵਿੱਚ ਹੋ ਸਕਦਾ, ਪਰ ਔਗਣ ਕਰਕੇ ਵੱਸ ਦੇ ਵਿੱਚ ਹੋ ਜਾਂਦਾ ਹੈ। ਕਹਿੰਦੇ ਹਾਥੀ ਦੀ ਤਾਕਤ ਅਤੇ ਇਨਸਾਨ ਦੀ ਤਾਕਤ, ਪੂਰਾ ਨਗਰ ਲੱਗ ਵੀ ਜਾਵੇ ਨਾ, ਹਾਥੀ ਨੂੰ ਜੇ ਕੰਟਰੋਲ ਤੋਂ ਬਾਹਰ ਹੈ ਨਹੀਂ ਕਰ ਸਕਦਾ। ਨਗਰਾਂ ਦੇ ਨਗਰ, ਸ਼ਹਿਰਾਂ ਦੇ ਸ਼ਹਿਰ, ਜੰਗਲਾਂ ਦੇ ਜੰਗਲੇ ਹਾਥੀ ਤਬਾਹ ਕਰ ਸਕਦੇ ਨੇ, ਪਰ ਆਪਣੇ ਔਗਣ ਕਰਕੇ ਇਹ ਮਾਰੇ ਜਾਂਦੇ ਨੇ। ਸਪਰਸ਼ ਕਰਨ ਦਾ ਜਾਂ ਕਾਮ ਦਾ ਕਹਿ ਲਈਏ, ਕਾਮ ਦਾ ਰੋਗ ਇਹਨਾਂ ਦੇ ਅੰਦਰ ਹੈ। ਅਤੇ ਰਵਿਦਾਸ ਜੀ ਕਹਿੰਦੇ ਨੇ, ਪੰਜ ਰੋਗ ਅਸਾਧ ਜਾਮੈ ਤਾਂ ਕੀ ਕੇਤਕ ਆਸ। ਉਹਨਾਂ ਦੇ ਅੰਦਰ ਤਾਂ ਇੱਕ ਹੈ, ਤੇਰੇ ਅੰਦਰ ਪੰਜ ਨੇ।
ਇੱਕ ਤੋਂ ਬਚਿਆ ਦੂਜਾ, ਦੂਜੇ ਤੋਂ ਬਚਿਆ ਤੀਜਾ, ਤੀਜੇ ਤੋਂ ਬਚਿਆ ਚੌਥਾ, ਪੰਜਵੇਂ ਤੋਂ ਤਾਂ ਫਿਰ ਬਚੇ ਨਹੀਂ ਸਕਦਾ। ਮੰਨ ਲਓ ਤੈਨੂੰ ਕਿੰਨਾ ਸੰਭਲ ਕੇ ਚੱਲਣਾ ਚਾਹੀਦਾ, ਇਹ ਪਰਵਾਹ ਹੀ ਨਹੀਂ ਕਰਦਾ ਕਿਸੇ ਦੀ। ਆਪਣੀ ਜ਼ਿੰਦਗੀ ਦੇ ਵਿੱਚ ਹਰ ਇੱਕ ਐਂਗਲ ਤੋਂ ਸੋਚ ਵਿਚਾਰ ਕੇ ਚੱਲ ਸੱਜਣਾ। ਤੈਨੂੰ ਤਾਂ ਪੰਜ ਨੇ, ਸੁੱਤਿਆਂ ਤੈਨੂੰ ਚਿੰਬੜੇ ਨੇ, ਜਾਗਤਿਆਂ ਤੈਨੂੰ ਚਿੰਬੜੇ ਨੇ, ਕਿਰਤਕਾਰ ਕਰਦਿਆਂ ਤੈਨੂੰ ਚਿੰਬੜੇ ਨੇ, ਰੱਬ ਦੇ ਦਰ 'ਤੇ ਵੀ ਆ ਕੇ ਤੈਨੂੰ ਘੇਰਾ ਪਾ ਲੈਂਦੇ ਨੇ। ਕਿਉਂਕਿ ਸਲਾਮ ਜਵਾਬ ਦੋਵੈ ਕਰੇ। ਹੁਣ ਗੁਰੂ ਦੇ ਸਲਾਮ ਕਿਹਨੂੰ ਕਰੀਦੀ ਹੈ? ਗੁਰੂ ਨੂੰ ਕਰੀਦੀ ਹੈ। ਹੁਣ ਗੁਰੂ ਦੇ ਕੋਲ ਆਇਆ, ਸਲਾਮ ਕੀਤੀ, ਇਹ ਰੱਬ ਦੀ ਨਿਆਮਤ ਹੈ, ਰੱਬ ਦੀ ਰਹਿਮਤ ਹੈ। ਜਦੋਂ ਜਵਾਬ ਦਿੰਦਾ, ਸ਼ੈਤਾਨ ਦੀ ਬਿਰਤੀ ਹੈ। ਇੱਥੇ ਤੱਕ ਵੀ ਪਹੁੰਚ ਗਿਆ, ਸਲਾਮ ਕੀਤੀ, ਜਵਾਬ ਦੇ ਰਿਹਾ ਸ਼ੈਤਾਨ ਦੀ ਬਿਰਤੀ। ਤਾਂ ਕਹਿੰਦੇ ਆਪਣੇ ਆਪ ਤੋਂ ਬਚਾਅ ਹੋ ਸਕਦਾ। ਦੁਰਗੰਧੀ ਨੂੰ ਛੱਡ ਸੁਗੰਧੀ ਨੂੰ ਮਾਣ, ਚੰਗੇ ਗੁਣਾਂ ਨੂੰ ਮਾਣ, ਚੰਗਾ ਜਿਹੜਾ ਵਿਹਾਰ ਜ਼ਿੰਦਗੀ ਦੇ ਵਿੱਚ ਰੱਖ, ਇਹਨੇ ਤੈਨੂੰ ਰੱਬ ਦੇ ਦਰ 'ਤੇ ਪ੍ਰਵਾਨ ਕਰਨਾ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।